ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਮੂਲੀ ਦੇ ਪਰੌਂਠੇ। ਨਾ ਹੀ ਆਪਾਂ ਨੂੰ ਆਟਾ ਗੁੰਨਣ ਦੀ ਜ਼ਰੂਰਤ ਹੈ ਤੇ ਨਾ ਹੀ ਆਪਾਂ ਨੂੰ ਪਰੌਂਠਾ ਬੇਲਣ ਦੀ ਜ਼ਰੂਰਤ ਆ। ਬਹੁਤ ਹੀ ਈਜੀ ਤਰੀਕੇ ਨਾਲ ਆਪਾਂ ਇਹ ਮੂਲੀ ਦੇ ਪਰੌਂਠੇ ਬਣਾਉਣਾ ਦੱਸਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਚਲੋ ਫਿਰ ਆਪਾਂ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਮੂਲੀ ਦੇ ਪਰੌਂਠੇ ਬਣਾਉਣ ਵਾਸਤੇ ਤੇ ਇੱਕ ਆਪਾਂ ਮੂਲੀ ਲਈ ਆ। ਮੂਲੀ ਨੂੰ ਪਹਿਲਾਂ ਦੋ ਵਾਰੀ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਲਿਆ ਸੀਗਾ, ਕਿਉਂਕਿ ਨਾ ਇਹ ਵੱਡੀ ਸਾਰੀ ਮੂਲੀ ਸੀਗੀ, ਇਸ ਕਰਕੇ ਆਪਾਂ ਦੋ ਪੀਸ ਕੱਟ ਲਏ ਸੀ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਮੂਲੀ ਨੂੰ ਛਿੱਲ ਲਾਂਗੇ, ਪਤਲਾ ਪਤਲਾ ਛਿਲਕਾ ਲਾ ਦਾਂਗੇ ਮੂਲੀ ਦਾ ਆਪਾਂ। ਪਰੌਂਠੇ ਬਹੁਤ ਵਧੀਆ ਬਣਦੇ ਹੈਗੇ ਆ ਤੇ ਸਭ ਤੋਂ ਬੈਸਟ ਤਰੀਕਾ ਹੈਗਾ ਮੂਲੀ ਦੇ ਪਰੌਂਠੇ ਬਣਾਉਣ ਵਾਸਤੇ, ਕਿਉਂਕਿ ਸੁਬਾਹ ਦੇ ਟਾਈਮ 'ਤੇ ਜਲਦਬਾਜ਼ੀ ਹੁੰਦੀ ਆ ਆਪਾਂ ਨੂੰ, ਹੁਣ ਕਈ ਡਿਊਟੀਆਂ 'ਤੇ ਜਾਂਦੇ ਆ, ਕਈ ਉਹ ਕੰਮਾਂ 'ਤੇ ਜਾਂਦੇ ਹੈਗੇ ਆ, ਜਾਂ ਹੋਸਟਲਾਂ 'ਚ ਰਹਿੰਦੇ ਹੈਗੇ ਆ, ਜਾਂ ਕਈ ਵਾਰ ਕੋਈ ਬਾਹਰ ਵੀ ਕੰਮ ਕਰਦੇ ਹੈਗੇ ਆ, ਅਤੇ ਉਹਨਾਂ ਨੇ ਮੂਲੀ ਦੇ ਪਰੌਂਠੇ ਖਾਣੇ ਹੋਣ ਤਾਂ ਆਹ ਇਹ ਤਰੀਕਾ ਬਹੁਤ ਹੀ ਬੈਸਟ ਹੈਗਾ। ਬਸ ਬਿਨਾਂ ਸਕਿੱਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਫਟਾਫਟ ਇਹ ਮੂਲੀ ਦੇ ਪਰੌਂਠੇ ਬਣ ਜਾਂਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹ ਪਰੌਂਠੇ ਬਣਾਉਣ 'ਤੇ। ਮੂਲੀ ਨੂੰ ਆਪਾਂ ਹੁਣ ਛਿੱਲ ਲਿਆ ਗਾ ਅਤੇ ਹੁਣ ਆਪਾਂ ਮੂਲੀ ਨੂੰ ਕੱਦੂਕਸ਼ ਕਰ ਲਾਂਗੇ। ਜਿਹੜਾ ਹੈ ਮੀਡੀਅਮ ਸਾਈਜ਼ ਆ ਕੱਦੂਕਸ਼ ਦਾ, ਇਹਦੇ 'ਤੇ ਆਪਾਂ ਮੂਲੀ ਨੂੰ ਕੱਦੂਕਸ਼ ਕਰ ਲਾਂਗੇ। ਮੀਡੀਅਮ ਸਾਈਜ਼ 'ਤੇ ਨਾ ਇਸ ਤਰ੍ਹਾਂ ਬਰੀਕ ਬਰੀਕ ਕੱਦੂਕਸ਼ ਹੁੰਦੀ ਹੈ ਮੂਲੀ, ਅਤੇ ਆਪਾਂ ਨੂੰ ਇਸੇ ਤਰ੍ਹਾਂ ਦੀ ਚਾਹੀਦੀ ਹੈ। ਮੂਲੀ ਨੂੰ ਆਪਾਂ ਕੱਦੂਕਸ਼ ਕਰ ਲਿਆ ਅਤੇ ਹੁਣ ਆਪਾਂ ਮੂਲੀ ਨੂੰ ਰੱਖ ਦਾਂਗੇ ਸਾਈਡ 'ਤੇ। ਹਾਂਜੀ, ਇੱਕ ਲੈ ਲਿਆ ਆਪਾਂ ਚੌਪਰ। ਚੌਪਰ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਪਿਆਜ਼ ਕੱਟ ਕੇ। ਆਹ ਪੀਸ ਆਪਾਂ ਕੱਢ ਦਾਂਗੇ, ਥੋੜ੍ਹਾ ਜਿਹਾ ਹਾਰਡ ਹੈਗਾ ਇਹ। ਅਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਅਦਰਕ। ਜੇ ਤੁਹਾਨੂੰ ਅਦਰਕ ਪਸੰਦ ਨਹੀਂ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਅਤੇ ਦੋ ਪਿਆਜ਼ ਲਏ ਆਪਾਂ, ਇੱਕ ਪਹਿਲਾਂ ਪਾ ਤਾ ਪਿਆਜ਼ ਕੱਟ ਕੇ, ਹੁਣ ਇੱਕ ਆਪਾਂ ਆਹ ਪਾ ਦਿੰਦੇ ਹਾਂ। ਦੋ ਪਾ ਦਾਂਗੇ ਆਪਾਂ ਟਮਾਟਰ। ਇਹਨਾਂ ਨੂੰ ਪਹਿਲਾਂ ਪਾਣੀ ਦੇ ਨਾਲ ਧੋ ਲਿਆ ਸੀ। ਮੈਂ ਦੋ ਪਿਆਜ਼ ਪਾਏ ਆ, ਜੇ ਤੁਸੀਂ ਇੱਕ ਪਾਉਣਾ ਤੇ ਇੱਕ ਵੀ ਟਮਾਟਰ, ਸੌਰੀ, ਇੱਕ ਨੂੰ ਵੀ ਟਮਾਟਰ ਪਾ ਸਕਦੇ ਆ। ਮੈਂ ਦੋ ਟਮਾਟਰ ਪਾਏ ਹੋਏ ਆ। ਹੁਣ ਆਪਾਂ ਪਾ ਦਾਂਗੇ ਇੱਕ ਕੌਲੀ ਹਰੇ ਮਟਰ। ਇਹਨਾਂ ਨੂੰ ਆਪਾਂ ਵਧੀਆ ਜਿਹਾ ਚੌਪ ਕਰ ਲਾਂਗੇ। ਹਾਂਜੀ, ਆਪਾਂ ਸਾਰੇ ਸਮਾਨ ਨੂੰ ਵਧੀਆ ਜਿਹਾ ਚੌਪ ਕਰ ਲਿਆ ਗਾ ਤੇ ਹੁਣ ਆਪਾਂ ਢੱਕਣ ਤੋਂ ਇਸ ਤਰ੍ਹਾਂ ਨਾ ਇਹਦੇ ਵਿੱਚ ਹੀ ਪਾ ਦਿੰਦੇ ਡੱਬੇ ਦੇ ਸਾਰਾ ਇਹ ਸਮਾਨ ਜਿਹਾ ਲਾ ਕੇ ਪਲੇਟ ਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ। ਦੇਖੋ, ਵਧੀਆ ਚੌਪ ਹੋ ਗਿਆ। ਵੈਸੇ ਤਾਂ ਆਪਾਂ ਬਰੀਕ ਬਰੀਕ ਕੱਟ ਕੇ ਵੀ ਐਡ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਨਾ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਹੋ ਜਾਂਦਾ ਹੈਗਾ, ਪਰੌਂਠੇ ਫਿਰ ਸਵਾਦ ਬਣਦੇ ਹੈਗੇ। ਹੁਣ ਆਪਾਂ ਇੱਕ ਕੜਾਹੀ ਲੈ ਲਈਏ। ਕੜਾਹੀ ਦੇ ਵਿੱਚ ਆਪਾਂ ਪਾ ਦਾਂਗੇ ਛਾਣਿਆ ਹੋਇਆ ਆਟਾ। ਆਟਾ ਆਪਾਂ ਕਣਕ ਦਾ ਲਿਆ ਹੋਇਆ ਤੇ ਤਿੰਨ ਚਮਚ ਆਪਾਂ ਪਾ ਦਾਂਗੇ ਵੇਸਣ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲਾਂਗੇ।
ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲਿਆ ਗਾ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਤੇ ਇੱਕ ਘੋਲ ਤਿਆਰ ਕਰ ਲਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਸਖਤ। ਇੱਕੇ ਵਾਰ ਪਾਣੀ ਨਹੀਂ ਪਾਉਣਾ ਹੈਗਾ, ਨਹੀਂ ਤਾਂ ਨਾ ਫਿਰ ਘੋਲ ਜ਼ਿਆਦਾ ਜਿਹੜਾ ਛੇਤੀ ਪਤਲਾ ਹੋ ਜਾਂਦਾ ਹੈਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲ ਬਣਾਵਾਂਗੇ ਨਾ ਤੇ ਫਿਰ ਵਧੀਆ ਬਣਦਾ ਹੈਗਾ। ਜਿੰਨੇ ਕੁ ਪਰੌਂਠੇ ਬਣਾਉਣੇ ਆ ਉਸ ਹਿਸਾਬ ਨਾਲ ਆਟਾ ਲੈ ਲੈਣਾ ਗਾ। ਮੈਂ ਜਿੰਨੇ ਕੁ ਪਰੌਂਠੇ ਬਣਾਉਣੇ ਸੀਗੇ ਮੈਂ ਓਨਾ ਕੁ ਆਟਾ ਲੈ ਲਿਆ, ਤੁਸੀਂ ਆਪਦੇ ਹਿਸਾਬ ਨਾਲ ਆਟਾ ਲੈ ਲੈਣਾ ਗਾ। ਹਾਂਜੀ, ਆਟੇ ਦਾ ਆਪਾਂ ਘੋਲ ਤਿਆਰ ਕਰ ਲਿਆ ਤੇ ਦੋ ਮਿੰਟ ਵਾਸਤੇ ਨਾ ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਫੈਂਟ ਜੇ ਲਵਾਂਗੇ, ਥੋੜ੍ਹੇ ਜਿਹੇ ਨਾ ਜਿਹੜੇ ਪਰੌਂਠੇ ਆਪਣੇ ਵਧੀਆ ਨਰਮ ਤੇ ਸੌਫਟ ਬਣਨਗੇ। ਆਟੇ ਦੇ ਵਿੱਚ ਦੋ ਕੁ ਮਿੰਟ ਵਾਸਤੇ ਆਪਾਂ ਚਮਚਾ ਚਲਾ ਤਾ ਹੈਗਾ ਤੇ ਬਿਲਕੁਲ ਵੀ ਕੋਈ ਵੀ ਗੁਠਲੀ ਹੈ ਨਹੀਂ ਗੀ, ਕੋਈ ਗੰਢ ਵਗੈਰਾ ਹੈ ਨਹੀਂ ਗੀ, ਵਧੀਆ ਆਟਾ ਤਿਆਰ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਸਮਾਨ। ਹੁਣ ਆਪਾਂ ਪਾ ਦਾਂਗੇ ਕੱਦੂਕਸ਼ ਕੀਤੀ ਹੋਈ ਮੂਲੀ ਤੇ ਜਿਹੜਾ ਆਪਾਂ ਹੁਣ ਚੌਪ ਕਰਕੇ ਰੱਖਿਆ ਸੀ ਸਾਰਾ ਸਮਾਨ, ਯਾਨੀ ਕਿ ਪਿਆਜ਼, ਟਮਾਟਰ ਟਮਾਟਰ ਅਦਰਕ, ਇਹ ਆਪਾਂ ਐਡ ਕਰ ਦਾਂਗੇ। ਹੋਰ ਵੀ ਸਬਜ਼ੀਆਂ ਤੁਸੀਂ ਆਪਦੀ ਮਨਪਸੰਦ ਐਡ ਕਰਨੀਆਂ ਹੋ, ਤੁਸੀਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ। ਮੇਰੇ ਕੋਲ ਜਿਹੜੀਆਂ ਸਬਜ਼ੀਆਂ ਸੀ ਮੈਂ ਉਹੀ ਐਡ ਕੀਤੀਆਂ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਮਸਾਲਿਆਂ ਤੋਂ ਪਹਿਲਾਂ ਥੋੜ੍ਹੇ ਜਿਹੇ ਆਪਾਂ ਪਾ ਦਾਂਗੇ ਕੱਟੇ ਮੂਲੀ ਦੇ ਪੱਤੇ। ਇਹ ਥੋੜ੍ਹੇ ਜਿਹੇ ਨਰਮ ਜਿਹੇ ਸੀਗੇ, ਯਾਨੀ ਕਿ ਕੱਚੇ ਕੱਚੇ ਜਿਹੇ ਸੀਗੇ। ਇਹਨਾਂ ਨੂੰ ਆਪਾਂ ਪਾਣੀ ਦੇ ਨਾਲ ਧੋ ਲਿਆ ਸੀ, ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਕੱਟ ਲਿਆ ਸੀਗਾ। ਮੇਰੇ ਕੋਲੇ ਹਰਾ ਧਨੀਆ ਹੈ ਨਹੀਂ ਸੀ, ਉਹਦੀ ਥਾਂ 'ਤੇ ਮੈਂ ਇਹ ਮੂਲੀ ਦੇ ਪੱਤੇ ਐਡ ਕਰਤੇ। ਹੁਣ ਕਲਰ ਵਾਸਤੇ ਪਾ ਦਾਂਗੇ ਥੋੜ੍ਹੀ ਜਿਹੀ ਹਲਦੀ, ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ, ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ। ਕੁੱਟੀ ਹੋਈ ਲਾਲ ਮਿਰਚ ਵੀ ਐਡ ਕਰ ਸਕਦੇ, ਪੀਸੀ ਹੋਈ ਲਾਲ ਮਿਰਚ ਵੀ ਐਡ ਕਰ ਸਕਦੇ ਹਾਂ। ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਬਸ ਮਸਾਲੇ ਆਪਾਂ ਇੰਨੇ ਐਡ ਕਰਨੇ ਸੀਗੇ, ਜ਼ਿਆਦਾ ਮਸਾਲੇ ਨਹੀਂ ਐਡ ਕਰਦੇ। ਜਿੰਨੇ ਆਪਾਂ ਨੋਰਮਲੀ ਘਰ ਵਿੱਚ ਰੋਜ਼ਾਨਾ ਵਰਤਦੇ ਹਾਂ ਨਾ ਸਬਜ਼ੀ ਦੇ ਵਿੱਚ, ਉਹੀ ਆਪਾਂ ਮਸਾਲੇ ਵਰਤੇ, ਕੋਈ ਹੋਰ ਮਸਾਲੇ ਨਹੀਂ ਐਡ ਕੀਤੇ ਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਆਟੇ ਦੇ ਵਿੱਚ ਮਿਲਾ ਲਿਆ ਗਾ। ਦੇਖੋ, ਜਿਹੜਾ ਆਪਾਂ ਸਮਾਨ ਚੌਪ ਕੀਤਾ ਸੀ ਨਾ ਤੇ ਕਿੰਨਾ ਵਧੀਆ ਲੱਗਦਾ ਆਟੇ ਦੇ ਵਿੱਚ। ਵੈਸੇ ਤਾਂ ਆਪਾਂ ਕੱਟ ਕੇ ਵੀ ਐਡ ਕਰ ਸਕਦੇ ਹਾਂ, ਪਰ ਥੋੜ੍ਹਾ ਜਿਹਾ ਇਸ ਤਰ੍ਹਾਂ ਚੌਪ ਕਰਕੇ ਪਾਵਾਂਗੇ ਨਾ ਤੇ ਪਰੌਂਠੇ ਬਹੁਤ ਦੇਖਣ 'ਚ ਵੀ ਵਧੀਆ ਲੱਗਣਗੇ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਫਿਰ ਟੇਸਟੀ ਬਣਦੇ ਹੈ। ਹਾਂਜੀ, ਮੂਲੀ ਦੇ ਪਰੌਂਠੇ ਬਣਾਉਣ ਵਾਸਤੇ ਤੇ ਆਪਾਂ ਗੈਸ 'ਤੇ ਤਵਾ ਰੱਖ ਲਿਆ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਹੁਣ ਰਿਫਾਈਨਡ ਤੇਲ। ਘਿਓ ਵੀ ਆਪਾਂ ਲਾ ਸਕਦੇ, ਤੇਲ ਵੀ ਆਪਾਂ ਲਾ ਸਕਦੇ, ਉਹ ਆਪਣੀ ਆਪਣੀ ਮਰਜ਼ੀ ਹੁੰਦੀ ਵੀ ਆਪਾਂ ਨੂੰ ਤੇਲ ਪਸੰਦ ਆ ਜਾਂ ਘਿਓ ਪਸੰਦ ਆ। ਹੁਣ ਜਦੋਂ ਥੋੜ੍ਹਾ ਜਿਹਾ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਪਰੌਂਠਾ ਬਣਾਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਇੱਕ ਕੜਛੀ ਬੈਟਰ ਦੀ ਭਰ ਲਾਂਗੇ ਤੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ।
ਜਿੰਨਾ ਕੁ ਆਪਾਂ ਵੱਡਾ ਬਣਾਉਣਾ ਪਰੌਂਠਾ, ਉਸੇ ਹਿਸਾਬ ਨਾਲ ਆਪਾਂ ਤਵੇ ਦੇ ਉੱਪਰ ਬੈਟਰ ਪਾ ਲੈਣਾ ਹੈਗਾ ਤੇ ਇਸ ਤਰ੍ਹਾਂ ਚਮਚੇ ਦੇ ਨਾਲ ਫੈਲਾ ਲੈਣਾ ਹੈਗਾ। ਪਤਲਾ ਮੋਟਾ ਆਪਦੇ ਹਿਸਾਬ ਨਾਲ ਰੱਖਣਾ ਪਰੌਂਠਾ। ਮੈਂ ਨਾ ਹੀ ਜ਼ਿਆਦਾ ਪਤਲਾ ਰੱਖੂੰਗੀ ਤੇ ਨਾ ਹੀ ਜ਼ਿਆਦਾ ਮੈਂ ਮੋਟਾ ਰੱਖੂੰਗੀ। ਜੇ ਆਪਾਂ ਸਵੇਰ ਦੇ ਟਾਈਮ ਤੇ ਇਹ ਪਰੌਂਠੇ ਬਣਾਉਣੇ ਆ ਤਾਂ ਸਾਰਾ ਸਮਾਨ ਰਾਤ ਨੂੰ ਕੱਟ ਕੇ ਰੱਖ ਲਓ, ਸੁਬਾਹ ਫਟਾਫਟ ਤੁਸੀਂ ਇਹਨਾਂ ਦੇ ਪਰੌਂਠੇ ਬਣਾ ਸਕਦੇ। ਤੇ ਜੇ ਤੁਸੀਂ ਦੁਪਹਿਰੇ ਜਾਂ ਤੁਸੀਂ ਸ਼ਾਮ ਨੂੰ ਬਣਾਉਣੇ ਆ ਤੇ ਫਿਰ ਤੁਸੀਂ ਤੁਰੰਤ ਪੈਰੀ ਸਮਾਨ ਕੱਟ ਸਕਦੇ, ਤੁਹਾਡੇ ਕੋਲੇ ਟਾਈਮ ਹੈਗਾ ਤਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬੈਟਰ ਨੂੰ ਤਵੇ ਦੇ ਉੱਪਰ ਫੈਲਾਤਾ ਹੈਗਾ। ਹੁਣ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਹੁਣ ਪਰੌਂਠੇ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਤੇ ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਦੇਖੋ ਕਿੰਨਾ ਵਧੀਆ ਕਲਰ ਆ ਗਿਆ ਨਾ ਤੇ ਕਿੰਨਾ ਵਧੀਆ ਇਧਰੋਂ ਪੱਕ ਵੀ ਗਿਆ। ਹੁਣ ਆਪਾਂ ਥੋੜ੍ਹਾ ਜਿਹਾ ਨਾ ਸਾਈਡਾਂ ਤੇ ਤੇਲ ਲਾ ਦਿੰਨੇ ਆ, ਇੱਧਰ ਵੀ ਜਾ ਵੜੂਗਾ ਨਾ ਤੇਲ ਥੋੜ੍ਹਾ ਜਿਹਾ। ਹੁਣ ਚੰਗੀ ਤਰ੍ਹਾਂ ਜਦੋਂ ਇਹ ਪੱਕ ਗਿਆ ਨਾ ਪਰੌਂਠਾ, ਓਨਾ ਚਿਰ ਆਪਾਂ ਇਹ ਵੇਟ ਕਰਨਾ ਗਾ। ਤੇ ਉੱਪਰ ਨਹੀਂ ਆਪਾਂ ਲਾਉਂਦੇ ਤੇਲ, ਕਿਉਂਕਿ ਆਪਾਂ ਪਹਿਲਾਂ ਹੀ ਲਾਤਾ ਸੀਗਾ ਤਵੇ ਦੇ ਉੱਪਰ ਤੇ ਇਹਦੇ ਉੱਪਰ ਲੱਗ ਗਿਆ ਸੀ ਪਰੌਂਠੇ ਦੇ। ਹਾਂਜੀ, ਪਰੌਂਠੇ ਨੂੰ ਆਪਾਂ ਦੋਨੇ ਪਾਸੇ ਸੇਕ ਲਿਆ ਗਾ। ਦੇਖੋ ਕਿੰਨਾ ਵਧੀਆ ਪਰੌਂਠਾ ਬਣਿਆ ਨਾ ਤੇ ਸੌਫਟ ਵੀ ਬਹੁਤ ਬਣਿਆ ਗਾ, ਕਿਉਂਕਿ ਆਪਾਂ ਇੱਕ ਵੇਸਣ ਪਾਇਆ ਸੀਗਾ ਤੇ ਦੋ ਮਿੰਟ ਵਾਸਤੇ ਆਪਾਂ ਹੁਣ ਬੈਟਰ ਨੂੰ ਫੈਂਟ ਲਿਆ ਸੀਗਾ। ਨਾ ਹੀ ਇਹਦੇ ਵਿੱਚ ਕੋਈ ਗੁਠਲੀ ਵਗੈਰਾ ਰਹੀ ਸੀਗੀ, ਇਸ ਕਰਕੇ ਪਰੌਂਠਾ ਵਧੀਆ ਬਣਿਆ ਗਾ। ਹੁਣ ਆਪਾਂ ਤਵੇ ਦੇ ਉੱਪਰੋਂ ਚੱਕ ਕੇ ਨਾ ਪਰੌਂਠੇ ਨੂੰ ਰੱਖ ਦਿੰਨੇ ਆ ਪਲੇਟ ਦੇ ਵਿੱਚ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਹੋਰ ਲਾ ਲਾਂਗੇ ਤੇਲ ਤੇ ਹੁਣ ਆਪਾਂ ਉਸੇ ਤਰ੍ਹਾਂ ਹੀ ਪਰੌਂਠਾ ਤਿਆਰ ਕਰ ਲਾਂਗੇ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਰੈਡੀ ਕਰ ਲਏ ਆ। ਚਾਹੋ ਤਾਂ ਤੁਸੀਂ ਉੱਪਰ ਤੇਲ ਵੀ ਲਾ ਸਕਦੇ, ਘਿਓ ਵੀ ਲਾ ਸਕਦੇ। ਹੁਣ ਆਪਾਂ ਸਾਰੇ ਪਰੌਂਠੇ ਬਣਾ ਕੇ ਰੈਡੀ ਕਰ ਲਏ ਆ। ਦੇਖੋ ਕਿੰਨੇ ਵਧੀਆ ਪਰੌਂਠੇ ਬਣ ਗਏ ਆ। ਹਾਂਜੀ, ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਦਹੀਂ ਦੇ ਵਿੱਚ ਆਪਾਂ ਭੁੰਨਿਆ ਜੀਰਾ ਪਾਊਡਰ ਪਾਇਆ ਗਾ, ਥੋੜ੍ਹੀ ਜਿਹੀ ਆਪਾਂ ਪਾਈ ਪੀਸੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾਇਆ ਆਪਾਂ ਕਾਲਾ ਨਮਕ। ਹਾਂਜੀ, ਪਰੌਂਠੇ ਆਪਾਂ ਬਹੁਤ ਹੀ ਵਧੀਆ ਬਣਾਏ ਆ, ਬਹੁਤ ਹੀ ਆਪਾਂ ਸੌਖਾ ਤਰੀਕਾ ਦੱਸਿਆ ਇਹ ਪਰੌਂਠੇ ਬਣਾਉਣ ਦਾ, ਤੇ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਹ ਮੂਲੀ ਦੇ ਪਰੌਂਠੇ, ਬਿਨਾਂ ਆਟਾ ਗੁੰਨੇ ਤੋਂ, ਬਿਨਾਂ ਪਰੌਂਠਾ ਬੇਲੇ ਤੋਂ ਹੀ। ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹਾਂਜੀ, ਹੁਣ ਆਪਾਂ ਤੁਹਾਨੂੰ ਨਾ ਇੱਕ ਪਰੌਂਠਾ ਤੋੜ ਕੇ ਵੀ ਦਿਖਾਉਣੇ ਹੈਗੇ ਕਿੰਨਾ ਸੌਫਟ ਬਣਿਆ ਹੈਗਾ। ਦੇਖੋ ਕਿੰਨਾ ਨਰਮ ਪਰੌਂਠਾ ਬਣਿਆ ਨਾ, ਦੇਖੋ ਬਹੁਤ ਹੀ ਵਧੀਆ ਤੇ ਟੇਸਟੀ ਪਰੌਂਠੇ ਬਣੇ ਹੈਗੇ ਆ।